ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ Supreme Court ਤੋਂ ਪੈਨਸ਼ਨਰਾਂ ਦੀ ਕਮਿਊਟੇਸ਼ਨ ਪੈਨਸ਼ਨ ਦੀ ਕਟੌਤੀ ਬਾਰੇ ਲਗਾਈਆਂ ਗਈਆਂ SLPs ਦੇ ਬਾਰੇ ਆਈ ਇੱਕ ਖਬਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮੁਲਾਜ਼ਮ ਜਦੋਂ ਰਿਟਾਇਰ ਹੋ ਕੇ ਪੈਨਸ਼ਨਰ ਬਣ ਜਾਂਦੇ ਹਨ ਤਾਂ ਨਿਯਮਾਂ ਅਨੁਸਾਰ ਤਾਂ ਉਹਨਾਂ ਨੂੰ ਆਪਣੀ ਪੈਨਸ਼ਨ ਦਾ 40% ਹਿੱਸਾ ਕਮਿਊਟ ਕਰਵਾ ਕੇ ਐਡਵਾਂਸ ਦੇ ਰੂਪ ਦੇ ਵਿੱਚ ਸਰਕਾਰ ਦੁਆਰਾ ਅਦਾ ਕੀਤੇ ਜਾਣ ਦਾ ਰੂਲ ਹੈ, ਜਿਹਦਾ ਲਾਭ ਜ਼ਿਆਦਾਤਰ ਪੈਨਸ਼ਨਰ ਉਠਾਉਂਦੇ ਹੋਏ ਯਕਮੁਸ਼ਤ ਰਾਸ਼ੀ ਸਰਕਾਰ ਤੋਂ ਪ੍ਰਾਪਤ ਕਰਦੇ ਹਨ, ਤਾਂ ਜੋ ਇਹ ਰਕਮ ਕਿਸੇ ਕੰਮਕਾਜ ਦੇ ਵਾਸਤੇ ਲਗਾਈ ਜਾ ਸਕੇ ਜਾਂ ਫਿਰ ਆਪਣੇ ਬੱਚਿਆਂ ਨੂੰ ਸੈਟਲ ਕਰਨ ਲਈ ਲਗਾ ਸਕਣ। ਨਿਯਮਾਂ ਅਨੁਸਾਰ ਇਸ ਰਕਮ ਦੀ ਰਿਕਵਰੀ 15 ਸਾਲਾਂ ਵਿੱਚ ਕਿਸ਼ਤਾਂ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਹੈ। ਇਸ ਲਈ ਬਕਾਇਦਾ ਐਪਲੀਕੇਸ਼ਨ ਦੇ ਕੇ ਪੈਨਸ਼ਨ ਕਮਿਊਟ ਕਰਵਾਈ ਜਾਂਦੀ ਹੈ। ਪਰੰਤੂ ਮਾਹਿਰਾਂ ਅਨੁਸਾਰ ਜਦੋਂ 15 ਸਾਲਾਂ ਦੀਆਂ ਕਿਸ਼ਤਾਂ ਵਿੱਚ ਇਹ ਰਕਮ ਮੋੜੀ ਜਾਂਦੀ ਹੈ ਤਾਂ ਵਿਆਜ ਦੀ ਦਰ, ਸਮਝ ਰੱਖਣ ਵਾਲੇ ਮਾਹਿਰਾਂ ਅਨੁਸਾਰ ਇਹ ਕੈਲਕੂਲੇਸ਼ਨਾਂ ਕੀਤੀਆਂ ਗਈਆਂ ਹਨ ਕਿ ਵਿਆਜ ਦਰ ਬਹੁਤ ਜ਼ਿਆਦਾ ਹੁੰਦੀ ਹੈ, ਜੋ ਕਿ ਲਗਭਗ 15% ਤੋਂ ਲੈ ਕੇ 18% ਤੱਕ ਜਾ ਪਹੁੰਚਦੀ ਹੈ। ਹੁਣ ਰਿਜ਼ਰਵ ਬੈਂਕ ਆਫ ਇੰਡੀਆ ਨੇ ਰੈਪੋ ਰੇਟ ਕਾਫੀ ਘਟਾ ਦਿੱਤਾ ਹੈ ਤੇ ਹਾਊਸ ਲੋਨ ਦੇਣ ਵਾਲੇ ਬੈਂਕਾਂ ਜਾਂ ਹੋਰ ਕਈ ਪ੍ਰਕਾਰ ਦੇ ਲੋਨ ਦੇਣ ਵਾਲੀਆਂ ਕੰਪਨੀਆਂ ਨੇ ਵੀ ਰੇਟ ਆਫ ਇੰਟਰਸਟ ਕਾਫੀ ਘੱਟ ਕਰ ਦਿੱਤੇ ਹਨ। ਇਹਦੇ ਚੱਲਦਿਆਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪੰਜਾਬ ਦੇ ਬਹੁਤ ਸਾਰੇ ਪੈਨਸ਼ਨਰਾਂ ਨੇ ਰਿਕਵਰੀ ਦਾ ਸਮਾਂ ਘਟਾ ਕੇ 10 ਸਾਲ 8 ਮਹੀਨੇ ਕਰਨ ਸੰਬੰਧੀ ਰਿਟਾਂ ਲਗਾ ਕੇ ਰਿਕਵਰੀ ਕਰਨ ਦਾ ਸਮਾਂ ਘਟਾਉਣ ਦੀ ਪ੍ਰੇਅਰ ਕੀਤੀ, ਤਾਂ ਇੱਕ ਸਮੇਂ ਤਾਂ ਇਹਦੇ ਉੱਤੇ ਸਟੇ ਮਿਲ ਗਿਆ ਸੀ, ਪਰੰਤੂ ਬਾਅਦ ਵਿੱਚ ਇਸੇ ਕੋਰਟ ਤੋਂ 808 ਰਿਟਾਂ ਡਿਸਮਿਸ ਕਰ ਦਿੱਤੀਆਂ ਗਈਆਂ, ਜਿਹਦੇ ਨਤੀਜੇ ਵਜੋਂ ਸਰਕਾਰ ਨੇ ਫੇਰ ਰਿਕਵਰੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਬਹੁਤ ਸਾਰੀਆਂ Punjab and Haryana High Court ਤੋਂ ਡਿਸਮਿਸ ਰਿਟਾਂ ਸੰਬੰਧੀ ਮਾਨਯੋਗ Supreme Court ਵਿੱਚ ਕਈ SLPs ਲਗਾਈਆਂ, ਤਾਂ ਉੱਥੋਂ ਵੀ ਪੈਨਸ਼ਨਰਾਂ ਨੂੰ ਕੋਈ ਰਾਹਤ ਨਹੀਂ ਸੀ ਮਿਲੀ, ਕਿਉਂਕਿ ਉਹਨਾਂ ਦੀਆਂ SLP dismiss ਕਰ ਦਿੱਤੀਆਂ ਗਈਆਂ ਸਨ। ਹੁਣ ਮਿਤੀ 5/5/2025 ਨੂੰ ਡਾਇਰੀ ਨੰਬਰ 18502 ਆਫ 2025 ਰਾਹੀਂ ਮਾਨਯੋਗ Supreme Court ਵਿੱਚ ਜੋ SLP ਲਗਾਈਆਂ ਸਨ, ਉਹਨਾਂ ਨੂੰ Supreme Court ਦੀ ਆਨਰੇਬਲ ਜਸਟਿਸ ਬੇਲਾ ਐਮ ਤ੍ਰਿਵੇਦੀ ਤੇ ਆਨਰੇਬਲ ਮਿਸਟਰ ਜਸਟਿਸ ਪ੍ਰਸੰਨਾ ਬੀ ਵਰਲੇ ਦੇ ਬੈਂਚ ਨੇ ਖਾਰਜ ਕਰਦੇ ਹੋਏ ਡਿਸਪੋਜ਼ ਆਫ ਕਰ ਦਿੱਤਾ ਹੈ। Supreme Court ਦੇ ਡਬਲ ਬੈਂਚ ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਕਿਉਂਕਿ ਇਸ ਕੋਰਟ ਨੇ SLP number 8445 of 2025 Desraj versus Union of India and others ਨੂੰ ਮਿਤੀ 7/4/2025 ਨੂੰ ਪਹਿਲਾਂ ਹੀ ਡਿਸਮਿਸ ਕਰ ਦਿੱਤਾ ਸੀ। ਇਸ ਲਈ ਅਸੀਂ ਹਾਈ ਕੋਰਟ ਦੁਆਰਾ ਦਿੱਤੇ ਗਏ ਫੈਸਲੇ ਵਿੱਚ ਦਖਲ ਨਹੀਂ ਦੇਣਾ ਚਾਹੁੰਦੇ। ਮਾਣਯੋਗ Supreme Court ਦੁਆਰਾ ਹੁਣ ਡਾਇਰੀ ਨੰਬਰ 18502 ਆਫ 2025 ਨਾਲ ਸੰਬੰਧਿਤ ਸਾਰੀਆਂ SLPs ਨੂੰ ਡਿਸਮਿਸ ਕਰਨ ਦੇ ਨਾਲ ਪੈਨਸ਼ਨਰਾਂ ਦੀ ਕਮਿਊਟੇਸ਼ਨ ਰਿਕਵਰੀ ਲਈ ਸਮਾਂ ਘਟਾਉਣ ਦੀ ਜੋ ਉਮੀਦ ਸੀ, ਉਹ ਖਤਮ ਹੋ ਗਈ ਹੈ। ਦਰਅਸਲ ਕਮਿਊਟੇਸ਼ਨ ਪੈਨਸ਼ਨ ਦੀ ਰਾਸ਼ੀ ਪ੍ਰਾਪਤ ਕਰਨ ਲਈ ਰਿਟਾਇਰਮੈਂਟ ਵੇਲੇ ਇੱਕ ਐਪਲੀਕੇਸ਼ਨ ਤੇ ਦਸਤਖਤ ਕਰਨੇ ਪੈਂਦੇ ਹਨ, ਜਿਸ ਵਿੱਚ ਸਾਰੀਆਂ ਹੀ ਸ਼ਰਤਾਂ ਲਿਖੀਆਂ ਹੁੰਦੀਆਂ ਹਨ, ਯਾਨੀ ਕਿ ਇਹ ਰਿਕਵਰੀ ਕਿੰਨੇ ਸਮੇਂ ਲਈ ਹੋਵੇਗੀ ਤੇ ਰੇਟ ਆਫ ਇੰਟਰਸਟ ਕੀ ਹੋਵੇਗਾ। ਮਾਣਯੋਗ ਅਦਾਲਤਾਂ ਵਿੱਚ ਰਿਸਪੋਂਡੈਂਟਸ ਸਰਕਾਰ ਦੇ AG ਦੁਆਰਾ ਦਲੀਲ ਦਿੱਤੀ ਗਈ ਸੀ ਕਿ ਕਮਿਊਟ ਪੈਨਸ਼ਨ ਲਈ ਐਪਲੀਕੇਸ਼ਨ ਦੇਣ ਵਾਲੇ ਪੈਨਸ਼ਨਰਸ ਪੜ੍ਹੇ ਲਿਖੇ ਹੁੰਦੇ ਹਨ ਤੇ ਐਪਲੀਕੇਸ਼ਨ ਦਸਤਖਤ ਕਰਦੇ ਸਮੇਂ ਉਮੀਦ ਇਹੀ ਕੀਤੀ ਜਾਂਦੀ ਹੈ ਕਿ ਉਹਨਾਂ ਨੇ ਸਾਰੀਆਂ ਟਰਮਸ ਐਂਡ ਕੰਡੀਸ਼ਨ ਨੂੰ ਚੰਗੀ ਤਰ੍ਹਾਂ ਪੜ੍ਹ ਲਿਆ ਹੋਵੇਗਾ, ਲਿਹਾਜ਼ਾ ਬਾਅਦ ਵਿੱਚ ਉਹ ਐਗਰੀਮੈਂਟ ਦੀਆਂ ਸ਼ਰਤਾਂ ਨੂੰ ਤੋੜ ਨਹੀਂ ਸਕਦੇ। ਸੋ ਇਸ ਕਰਕੇ ਸਾਰੀਆਂ ਹੀ ਰਿਟਾਂ ਪਹਿਲਾਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚੋਂ ਡਿਸਮਿਸ ਕਰ ਦਿੱਤੀਆਂ ਗਈਆਂ ਸਨ ਤੇ ਹੁਣ Supreme Court ਨੇ ਵੀ ਇਸ ਨੂੰ, ਜੋ ਵੀ SLPs ਲਗਾਈਆਂ ਸਨ, ਉਸ ਨੂੰ ਡਿਸਮਿਸ ਕਰ ਦਿੱਤਾ ਹੈ। ਤਾਂ ਹੁਣ ਕੋਈ ਵੀ ਉਮੀਦ ਬਾਕੀ ਨਾ ਬਚਣ ਕਰਕੇ ਜੋ ਪੈਨਸ਼ਨਰ ਸਨ, ਉਹਨਾਂ ਨੂੰ 15 ਸਾਲ ਦੇ ਮਿੱਥੇ ਸਮੇਂ ਤੱਕ ਆਪਣੀ ਰਿਕਵਰੀ ਕਰਵਾਉਣੀ ਹੀ ਪੈਣੀ ਹੈ। ਸੋ ਹੁਣ ਕਿਉਂਕਿ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਰੁਕਣ ਸੰਬੰਧੀ ਕੋਈ ਆਸ ਬਾਕੀ ਨਹੀਂ ਰਹੀ, ਇਸ ਕਰਕੇ ਮਜਬੂਰੀ ਵਸ ਪੈਨਸ਼ਨਰਾਂ ਨੂੰ ਪੂਰੇ 15 ਸਾਲਾਂ ਲਈ ਰਿਕਵਰੀ ਦੀ ਰਕਮ ਦੀ ਕਟੌਤੀ ਕਰਵਾਉਣੀ ਹੀ ਪੈਣੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।